ਗਉੜੀ ਮਹੱਲਾ ਨੌਵਾਂ। ਸਾਧੋ ਏ ਮਨ ਗਹਿਓ ਨਾ ਜਾਈ, ਚੰਚਲ ਤ੍ਰਿਸ਼ਨਾ ਸੰਗ ਬਸਤ ਹੈ, ਯਾ ਤੇ ਥਿਰ ਨਾ ਰਹਾਈ। ਰਹਾਉ। ਕਠਨ ਕ੍ਰੋਧ ਘਟ ਹੀ ਕੇ ਭੀਤਰ, ਜਿਹ ਸੁਧ ਸਭ ਬਿਸਰਾਈ। ਰਤਨ ਗਿਆਨ ਸਭ ਕੋ ਹਿਰ ਲੀਨਾ, ਤਾ ਸਿਉ ਕਛ ਨਾ ਬਸਾਈ। ਜੋਗੀ ਜਤਨ ਕਰਤ ਸਭ ਹਾਰੇ, ਗੁਣੀ ਰਹੇ ਗੁਣ ਗਾਈ। ਜਨ ਨਾਨਕ ਹਰ ਭਏ ਦਿਆਲਾ, ਤਉ ਸਭ ਬਿਧ ਬਨ ਆਈ। ਜਨ ਨਾਨਕ ਹਰ ਭਏ ਦਿਆਲਾ, ਤਉ ਸਭ ਬਿਧ ਬਨ ਆਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਮੁਬਾਰਕ ਬਾਣੀ ਦੀ ਵਿਚਾਰ ਕਰ ਰਹੇ ਹਾਂ ਜੀ। ਚੌਥਾ ਸ਼ਬਦ ਆਪਾਂ ਗੌੜੀ ਰਾਗ ਦੇ ਵਿੱਚੋਂ ਸੁਣਿਆ ਹੈ ਜੀ। ਇਸ ਸ਼ਬਦ ਦੇ ਅੰਦਰ ਵੀ ਮਹਾਰਾਜ ਨੇ ਸਾਡੇ ਤੇ ਕਿਰਪਾ ਕਰਕੇ ਸਾਨੂੰ ਦੱਸਿਆ ਕਿ ਅਸੀਂ ਆਪਣੇ ਜੀਵਨ ਨੂੰ ਸਚਿਆਰ ਕਿਵੇਂ ਬਣਾ ਸਕਦੇ ਹਾਂ, ਸਾਡੇ ਜੀਵਨ ਦੇ ਵਿੱਚ ਕੂੜ ਦੀਆਂ ਕਿਹੜੀਆਂ-ਕਿਹੜੀਆਂ ਨਿਸ਼ਾਨੀਆਂ ਮੌਜੂਦ ਨੇ, ਇਹਨਾਂ ਦਾ ਸਾਡੇ ਜੀਵਨ ਦੇ ਵਿੱਚ ਸਾਨੂੰ ਕੀ ਨੁਕਸਾਨ ਹੋ ਰਿਹਾ ਹੈਗਾ ਤੇ ਇਸ ਨੁਕਸਾਨ ਤੋਂ ਕਿਵੇਂ ਬਚਿਆ ਜਾ ਸਕਦਾ ਹੈ। ਪਾਤਸ਼ਾਹ ਰਹਾਉ ਦੇ ਬੰਦ ਵਿੱਚ ਦੱਸਦੇ ਨੇ, ਸਾਧੋ ਇਹ ਮਨ ਗਹਿਓ ਨਾ ਜਾਈ। ਸਾਧੋ ਦਾ ਮਤਲਬ ਹੈ ਸਤਸੰਗੀ, ਸਚਿਆਰਤਾ ਦੇ ਮਾਰਗ ਦੇ ਉੱਪਰ ਟੁਰ ਰਹੇ ਪੰਧੀ। ਉਹਦੇ 'ਚ ਮਹਾਰਾਜ ਉਹਨਾਂ ਨੂੰ ਸੰਬੋਧਨ ਕਰ ਰਹੇ ਆ ਤੇ ਨਾਲ ਦੱਸ ਰਹੇ ਆ, ਇਹ ਮਨ ਗਹਿਓ ਨਾ ਜਾਈ। ਗਹਿਓ ਦਾ ਮਤਲਬ ਹੁੰਦਾ ਫੜ ਲੈਣਾ, ਪਕੜ ਲੈਣਾ, ਜਾਂ ਇਹਨੂੰ ਹੋਰ ਵੀ ਸੌਖੇ ਸ਼ਬਦਾਂ ਦੇ ਵਿੱਚ ਕਹਿਣਾ ਹੋਵੇ, ਕਾਬੂ ਕਰਨਾ। ਸਤਿਗੁਰੂ ਦੱਸਦੇ ਆ ਵੀ ਮਨ ਨੂੰ ਕਾਬੂ ਕਰਨਾ ਹੈ ਨਾ ਜਿਹੜਾ, ਇਹ ਸੌਖੀ ਖੇਡ ਨਹੀਂ ਗੀ। ਇਹ ਮਨ ਕਾਬੂ ਵਿੱਚ ਨਹੀਂ ਆਉਂਦਾ। ਤਨ ਕਾਬੂ ਕਰਨਾ ਬਹੁਤ ਸੌਖਾ ਹੈ ਜੀ, ਮਨ ਕਾਬੂ ਨਹੀਂ ਜੇ ਕੀਤਾ ਜਾ ਸਕਦਾ। ਤਨ ਨੂੰ ਕੈਦ ਕੀਤਾ ਜਾ ਸਕਦਾ ਹੈ, ਮਨ ਨੂੰ ਕੈਦ ਵੀ ਨਹੀਂ ਜੇ ਕੀਤਾ ਜਾ ਸਕਦਾ। ਸਤਿਗੁਰੂ ਸਾਨੂੰ ਸਮਝਾ ਰਹੇ ਤੇ ਬੰਦੇ ਨੂੰ ਮਨ ਹੀ ਚਲਾ ਰਿਹਾ, ਚਾਹੇ ਚੰਗਾ ਪਾਸਾ ਹੋਵੇ ਚਾਹੇ ਮਾੜਾ ਪਾਸਾ ਹੋਵੇ। ਅਸੀਂ ਆਪਣੇ ਜੀਵਨ ਦੇ ਵਿੱਚ ਉਹੀਓ ਕੁਛ ਕਰਦੇ ਹਾਂ ਜੋ ਸਾਡਾ ਮਨ ਆਖੇ। ਮਨ ਕਵੇ ਆਹ ਚੀਜ਼ ਖਾ, ਆਹ ਚੀਜ਼ ਪਹਿਨ, ਚਾਹੇ ਉਹ ਚੀਜ਼ ਖਾਣ ਲਈ ਨਖਿੱਧ ਹੋਵੇ ਤੇ ਪਹਿਨਣ ਦੇ ਪੱਖ ਤੋਂ ਵੀ ਸਾਡੇ ਸਰੀਰ ਵਾਸਤੇ ਠੀਕ ਨਾ ਹੋਵੇ, ਤਾਂ ਵੀ ਬੰਦਾ ਉਹ ਕੰਮ ਕਰੇਗਾ ਹੀ ਕਰੇਗਾ। ਜਿਵੇਂ ਮਹਾਰਾਜ ਦੱਸਦੇ ਆ ਨਾ, ਅੰਮ੍ਰਿਤ ਕੌੜਾ ਵਿਖਿਆ ਮੀਠ। ਇਹ ਮਨ ਦੀ ਅਵਸਥਾ ਹੈਗੀ ਹੈ। ਇਹ ਅੰਮ੍ਰਿਤ ਨੂੰ ਕੌੜਾ ਵੀ ਬਣਾ ਦਿੰਦਾ ਹੈ ਤੇ ਜ਼ਹਿਰ ਨੂੰ ਮਿੱਠਾ ਕਰਕੇ ਮਨੁੱਖ ਨੂੰ ਉਧਰਲੇ ਪਾਸੇ ਤੋਰ ਵੀ ਦਿੰਦਾ।
ਮਨ ਕਹਿੰਦਾ ਆਹ ਬੰਦਾ ਚੰਗਾ, ਇਹਦੇ ਨਾਲ ਸਾਂਝ ਰੱਖ, ਆਹ ਬੰਦਾ ਚੰਗਾ ਨਹੀਂ, ਇਹਦੇ ਨਾਲ ਨਾ ਸਾਂਝ ਰੱਖ। ਇਹ ਪੋਜ਼ਿਟਿਵ ਨੈਗੇਟਿਵ ਦੋਨੇ ਪਾਸੇ ਢੁਕਦੀ ਹੋਈ ਗੱਲ ਹੈ। ਜਿਹੜੇ ਸੂਫੀ ਬੰਦੇ ਉਹਨਾਂ ਨੂੰ ਸੂਫੀ ਬੰਦੇ ਚੰਗੇ ਲੱਗਦੇ ਆ, ਸ਼ਰਾਬੀ ਨੂੰ ਸ਼ਰਾਬੀ ਬੰਦੇ ਚੰਗੇ ਲੱਗਣਗੇ। ਜਿਹੜਾ ਸ਼ਰਾਬ ਛੱਡਣ ਦੀ ਗੱਲ ਕਰੇਗਾ ਉਹ ਉਹਨਾਂ ਨੂੰ ਕੁਦਰਤੀ ਆ ਬੁਰਾ ਲੱਗੇਗਾ। ਰਿਸ਼ਵਤ ਖਾਣ ਵਾਲਿਆਂ ਨੂੰ ਉਹ ਜਿਹੇ ਬੰਦੇ ਚੰਗੇ ਲੱਗਦੇ ਆ, ਜੇ ਕੋਈ ਰਿਸ਼ਵਤ ਛੱਡਣ ਦੀ ਗੱਲ ਕਰੇ ਉਹ ਬੁਰਾ ਲੱਗੇਗਾ। ਇਹ ਕੁਦਰਤੀ ਗੱਲ ਆ। ਸੋ ਇਸ ਕਰਕੇ ਜਿਹੜੇ ਔਗਣਾਂ ਦੇ ਧਾਰੀ ਆ ਉਹਨਾਂ ਨੂੰ ਔਗਣਿਆਰੇ ਮਨੁੱਖ ਚੰਗੇ ਲੱਗਦੇ, ਜਿਹੜੇ ਗੁਣਾਂ ਦੇ ਧਾਰਨੀ ਉਹਨਾਂ ਨੂੰ ਗੁਣਾਂ ਦੇ ਮਨੁੱਖ ਚੰਗੇ ਲੱਗਦੇ ਹੈਗੇ ਆ। ਤੇ ਸਤਿਗੁਰੂ ਸਾਨੂੰ ਇਹ ਗੱਲ ਸਮਝਾ ਰਹੇ ਆ, ਮਨ ਨੂੰ ਕਾਬੂ ਕਰਨਾ ਸੌਖਾ ਨਹੀਂਗਾ। ਕਿਉਂ? ਚੰਚਲ ਤ੍ਰਿਸ਼ਨਾ ਸੰਗ ਬਸਤ ਹੈ। ਕਹਿੰਦੇ ਮਨ ਦੇ ਨਾਲ ਇੱਕ ਤੇ ਚੰਚਲਤਾ ਹੀ ਹੈ। ਮਨ ਬਹੁਤ ਜ਼ਿਆਦਾ ਚੰਚਲ ਹੈਗਾ ਹੈ, ਬਹੁਤ ਛੇਤੀ ਇੱਧਰ ਉੱਧਰ ਤਿਲਕ ਜਾਂਦਾ ਹੈ। ਦੂਸਰਾ ਤ੍ਰਿਸ਼ਨਾਲੂ ਬਹੁਤ ਹੈ, ਅਤ ਦਰਜੇ ਦਾ ਹੈ। ਤ੍ਰਿਸ਼ਨਾ ਦਾ ਸੰਬੰਧ ਹੀ ਮਨ ਦੇ ਨਾਲ ਹੈ ਜੀ। ਇਹ ਤ੍ਰਿਸ਼ਨਾ ਕਿਸੇ ਵੀ ਪੱਖ ਤੋਂ ਹੋ ਸਕਦੀ ਹੈ। ਸਾਡੇ ਜਿੰਨੇ ਵੀ ਕਰਮ ਤੇ ਗਿਆਨ ਇੰਦਰੇ ਹੈ ਉਹ ਤ੍ਰਿਸ਼ਨਾ ਦੇ ਅੰਦਰ ਫਸੇ ਹੋਏ ਆ। ਆਖਣ ਆਖ ਨਾ ਰੱਜਿਆ, ਸੁਣਨ ਨਾ ਰੱਜੇ ਕੰਨ, ਅੱਖੀਂ ਦੇਖ ਨਾ ਰੱਜੀਆਂ, ਗੁਣ ਗਾਹਕ ਇਕ ਵੰਨ। ਕੱਲਾ ਕੱਲਾ ਇੰਦਰਾ ਉਹ ਗ੍ਰਾਹਕ ਬਣ ਕੇ ਬੈਠਾ ਹੋਇਆ ਵੱਖੋ ਵੱਖਰੀ ਤਰ੍ਹਾਂ ਦੀ ਭੁੱਖ ਦਾ ਜੀ। ਇਹ ਆਪਾਂ ਨੂੰ ਪਤਾ ਹੈ ਜੀ। ਨਿੰਦਿਆ ਸੁਣਨ ਦੀ ਭੁੱਖ ਹੁੰਦੀ, ਚੁਗਲੀਆਂ ਸੁਣਨ ਦੀ ਭੁੱਖ ਹੁੰਦੀ ਹੈ, ਹਨਾ, ਮਾੜੀਆਂ ਗੱਲਾਂ ਸੁਣਨ ਦੀ ਭੁੱਖ ਹੁੰਦੀ। ਸਮਾਜ 'ਚ ਐਵੇਂ ਥੋੜ੍ਹੀ ਮਾੜਾ ਸਾਹਿਤ ਵਿਕ ਰਿਹਾ ਹੈ ਜੇ, ਬੰਦਿਆਂ ਅੰਦਰ ਠਰਕ ਹੈ ਤੇ ਵਿਕ ਰਿਹਾ ਹੈ ਜੇ, ਕੁਦਰਤੀ ਗੱਲ, ਉਹਦੇ ਗ੍ਰਾਹਕ ਨੇ ਜੇ, ਮਾੜੀਆਂ ਚੀਜ਼ਾਂ ਦੇਖਣ ਦੇ ਗ੍ਰਾਹਕ ਨੇ, ਤਾਂ ਹੀ ਤੇ ਵਿਕਣ ਡਈਆਂ। ਸੋ ਸਤਿਗੁਰੂ ਸਾਨੂੰ ਸਮਝਾ ਰਹੇ ਆ, ਕਹਿਣ ਲੱਗੇ ਇਹ ਚੀਜ਼ਾਂ ਨਾ ਸਮੱਸਿਆਵਾਂ ਨੇ। ਹੁਣ ਆਪਾਂ ਦੇਖੀਏ ਜੇ ਨਿਆਣੇ ਨੂੰ ਵੱਧ ਭੁੱਖ ਲੱਗਣੀ ਸ਼ੁਰੂ ਹੋ ਜਾਏ, ਮਾਂ ਬਾਪ ਨੂੰ ਫਿਕਰ ਲੱਗ ਜਾਂਦਾ ਹੈ। ਡਾਕਟਰ ਨਾਲ ਵੀ ਉਹ ਸਲਾਹ ਕਰਦੇ ਆ ਵੀ ਕਿਉਂ ਇਹਨੂੰ ਵਾਰ-ਵਾਰ ਇਹਦਾ ਧਿਆਨ ਖਾਣ ਪੀਣ 'ਚ ਕਾਹਤੋਂ ਰਹਿੰਦਾ, ਰੱਜਦਾ ਕਾਹਤੋਂ ਨਹੀਂ। ਪਰ ਕਦੇ ਸੋਚਿਆ ਦੁਨਿਆਵੀ ਪੱਖ ਤੋਂ ਅਸੀਂ ਕਾਹਤੋਂ ਨਹੀਂ ਰੱਜ ਰਹੇਗੇ? ਅਸੀਂ ਵੀ ਤੇ ਇੱਕ ਇਹੋ ਜਿਹੀ ਭੁੱਖ ਦਾ ਸ਼ਿਕਾਰ ਹੋ ਗਏ ਜਿਹੜੀ ਮੁੱਕਣ ਦਾ ਨਾਂ ਨਹੀਂ ਲੈ ਰਹੀ। ਤੇ ਮਹਾਰਾਜ ਕਹਿੰਦੇ ਜਾਂ ਤੇ ਥਿਰ ਨਾ ਰਹੀ, ਕਹਿੰਦੇ ਇਸੇ ਕਰਕੇ ਸਟੇਬਲ ਨਹੀਂ ਹੋ ਪਾ ਰਿਹਾ, ਸੈਟਿਸਫਾਈ ਨਹੀਂ ਗਾ ਆਪਣੀ ਲਾਈਫ ਦੇ ਕੋਲੋਂ। ਕਠਨ ਕ੍ਰੋਧ ਘਟ ਹੀ ਕੇ ਭੀਤਰ। ਮਹਾਰਾਜ ਕਹਿੰਦੇ ਉਦੋਂ ਹੀ ਵੱਡੀ ਸਮੱਸਿਆ ਦੇਖੋ ਨਾਲ ਹੋਰ, ਇਹਦੇ ਅੰਦਰ ਕ੍ਰੋਧ ਵੀ ਵਸ ਰਿਹਾ ਤੇ ਕ੍ਰੋਧ ਨੇ ਸਾਡੇ ਉੱਤੇ ਕਾਬੂ ਪਾਇਆ ਹੋਇਆ। ਤੇ ਜਦੋਂ ਕ੍ਰੋਧ ਦਾ ਕਾਬੂ ਪੈਂਦਾ ਹੈ ਨਾ, ਮਹਾਰਾਜ ਕਹਿੰਦੇ ਜਿਹ ਸੁਧ ਸਭ ਬਿਸਰਾਈ, ਫਿਰ ਮੱਤ ਖਤਮ ਹੋ ਜਾਂਦੀ ਹੈ। ਫਿਰ ਪਤਾ ਥੋੜ੍ਹੀ ਲੱਗਦਾ ਮੈਂ ਕਿਹਨੂੰ ਕੀ ਬੋਲੀ ਜਾ ਰਿਹਾ, ਕਿੱਥੇ ਬੋਲੀ ਜਾ ਰਿਹਾ, ਕਿਵੇਂ ਬੋਲੀ ਜਾ ਰਿਹਾ। ਕ੍ਰੋਧ ਅੰਦਰ ਬੰਦਾ ਪਹਿਲਾਂ ਸ਼ਬਦਾਂ ਦੀ ਵਾਇਲੈਂਸ ਕਰਦਾ ਹੈਗਾ, ਉਹਦੇ ਨਾਲ ਚੰਗਾ ਮਾੜਾ ਬੋਲਦਾ, ਫਿੱਕਾ ਬੋਲਦਾ, ਗਾਲੀ ਗਲੋਚ ਕਰਦਾ ਹੈਗਾ, ਤੇ ਫਿਰ ਕਈ ਵਾਰੀ ਉਹ ਗੱਲ ਹੱਥ ਮੁੱਕੀ ਦੇ ਉੱਤੇ ਪਹੁੰਚ ਜਾਂਦੀ ਹੈ, ਤੇ ਜੇ ਗੱਲ ਅੱਗੇ ਵੀ ਵੱਧ ਜਾਏ ਫਿਰ ਕਤਲਾਂ ਦੇ ਤੱਕ ਵੀ ਗੱਲਾਂ ਚਲੀਆਂ ਜਾਂਦੀਆਂ ਨੇ। ਪਰ ਫਿਰ ਬੰਦਾ ਇੱਕ ਟਾਈਮ ਤੇ ਪਛਤਾਉਂਦਾ ਵੀ ਯਾਰ ਜੇ ਕਿਤੇ ਉਦੋਂ ਇੱਕ ਦੋ ਮਿੰਟਾਂ ਲਈ ਮੈਂ ਆਪਣੇ ਆਪ ਤੇ ਕਾਬੂ ਰੱਖ ਲੈਂਦਾ। ਪਰ ਮਹਾਰਾਜ ਦੱਸ ਰਹੇ ਅਜੇ, ਰਤਨ ਗਿਆਨ ਸਭ ਕੋ ਹਿਰ ਲੀਨਾ, ਤਾਂ ਸਿਉ ਕਛ ਨਾ ਬਸਾਈ। ਮਹਾਰਾਜ ਕਹਿੰਦੇ ਕ੍ਰੋਧ ਇਹੋ ਜਿਹਾ ਹੈ, ਬੰਦੇ ਦੇ ਅੰਦਰ ਦਾ ਗਿਆਨ ਸਾਰਾ ਖਤਮ ਕਰਕੇ ਰੱਖ ਦਿੰਦਾ। ਸਾਡੇ ਸਾਹਮਣੇ ਬਾਬੇ ਪ੍ਰਿਥੀ ਚੰਦ ਦੀ ਉਦਾਹਰਨ ਹੈ, ਰਾਮ ਰਾਏ ਦੀ ਉਦਾਹਰਨ ਹੈ, ਕਿੱਡੇ ਗੁਣੀ ਗਿਆਨੀ ਬੰਦੇ ਸਨ ਜੀ, ਪਰ ਖਤਮ ਹੋ ਗਏ ਕ੍ਰੋਧ ਦੇ ਕਰਕੇ। ਸਤਿਗੁਰੂ ਸਮਝਾਉਂਦੇ ਆ, ਮਹਾਰਾਜ ਕਹਿੰਦੇ ਐਸਾ ਨਹੀਂ ਕਿ ਵੀ ਬੰਦੇ ਐਫਰਟ ਨਹੀਂ ਕਰ ਰਹੇਗੇ। ਜੋਗੀ ਯਤਨ ਕਰਤ ਸਭ ਹਾਰੇ। ਜੋਗੀਆਂ ਨੇ ਬੜੇ ਔਖੇ ਔਖੇ ਹਠ ਯੋਗ, ਸਹਿਜ ਯੋਗ, ਕਈ ਤਰ੍ਹਾਂ ਦੇ ਹੋਰ ਜਿਹੜੇ ਉਹਨਾਂ ਨੇ ਰਸਤੇ ਸੀ ਉਹ ਕੱਢੇ ਵੀ ਇਹ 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 ਮਨ ਉੱਤੇ ਕਾਬੂ ਪਾਇਆ ਜਾਏ। ਪਰ ਸੱਚੀ ਗੱਲ ਇਹ ਹੈ, ਮਨ ਉੱਤੇ ਉਹਨਾਂ ਤੋਂ ਵੀ ਕਾਬੂ ਨਹੀਂ ਜੇ ਪਿਆ ਗਾ। ਉਹ ਵੀ ਮਨ ਉੱਤੇ ਕਾਬੂ ਨਹੀਂ ਪਾ ਸਕੇਗੇ। ਉਹ ਵੀ ਕਈ ਤਰ੍ਹਾਂ ਦੀਆਂ ਉਹ ਰਿੱਧੀਆਂ ਸਿੱਧੀਆਂ 'ਚ ਫਸ ਗਏ, ਊਚ ਨੀਚ ਵਿੱਚ ਫਸ ਗਏ, ਭ੍ਰਾਂਤੀਆਂ 'ਚ ਪੈ ਗਏ, ਔਰਤਾਂ ਦਾ ਤਿਰਸਕਾਰ ਸ਼ੁਰੂ ਕਰ ਦਿੱਤਾ, ਗ੍ਰਹਿਸਤੀਆਂ ਨੂੰ ਮਾੜਾ ਬੋਲਣਾ ਸ਼ੁਰੂ ਕਰ ਦਿੱਤਾ, ਆਪਣੇ ਬਾਰਾਂ ਤਰ੍ਹਾਂ ਦੇ ਫਿਰਕੇ ਬਣਾ ਲਏ, ਕੋਈ ਸ੍ਰੇਸ਼ਟ ਹੈ, ਕੋਈ ਨੀਵਾਂ ਹੈ, ਇਹਨਾਂ ਚੀਜ਼ਾਂ ਦੇ ਵਿੱਚ ਉਹ ਵੀ ਉਲਝ ਗਏ। ਤੇ ਮਹਾਰਾਜ ਕਹਿੰਦੇ ਗੁਣੀ ਰਹੇ ਗੁਣ ਗਾਈ। ਤੇ ਪਾਤਸ਼ਾਹ ਕਹਿੰਦੇ ਕਈ ਬੰਦੇ ਜਿਹੜੇ ਧਾਰਮਿਕ ਪਰਸਨੈਲਿਟੀਆਂ ਸੀ ਨਾ, ਉਹ ਵੀ ਉਲਝ ਗਈਆਂ ਨੇ ਜੀ। ਐਸਾ ਨਹੀਂ ਉਹ ਨਹੀਂ ਉਲਝੀਆਂ, ਬੜੇ ਲੋਕ ਨੇ ਗੱਲੀਂ ਅਸੀਂ ਚੰਗੀਆਂ, ਆਚਾਰੀ ਬੁਰੀਆਂ, ਮਨੋਂ ਕੁਸ਼ੁੱਧਾ ਕਾਲੀਆਂ, ਬਾਹਰ ਚਿਟਵੀਆਂ। ਮੈਂ ਵੀ ਹੋ ਸਕਦਾ, ਤੁਸੀਂ ਵੀ ਹੋ ਸਕਦੇ ਹੋ। ਗੱਲਾਂ ਤੇ ਬੜੀਆਂ ਵਧੀਆ ਕਰਦੇ ਆ, ਪਰ ਕ੍ਰੋਧ ਉੱਤੇ ਕਾਬੂ ਨਹੀਂਗਾ, ਤ੍ਰਿਸ਼ਨਾ ਉੱਤੇ ਕਾਬੂ ਨਹੀਂਗਾ। ਤੁਸੀਂ ਬੜੇ ਬੰਦੇ ਦੇਖੇ ਹੋਣੇ ਧਰਮ ਦੀ ਦੁਨੀਆ ਦੇ ਅੰਦਰ ਵੀ, ਉਹਨਾਂ ਲਈ ਧਰਮ ਧੰਦਾ ਬਣ ਗਿਆ ਹੈ। ਪਾਤਸ਼ਾਹ ਹੱਲ ਕੀ ਹੈ? ਕਹੋ ਨਾਨਕ, ਮਹਾਰਾਜ ਨੇ ਸਮਝਾਇਆ, ਜਨ ਨਾਨਕ ਹਰ ਭਏ ਦਿਆਲਾ ਤੋ ਸਭ ਬਿਧ ਬਨ ਆਈ। ਹੱਲ ਇਹੋ ਹੈ ਜੀ ਕਿ ਵਾਹਿਗੁਰੂ ਕਿਰਪਾ ਕਰੇਗਾ ਫੇਰ ਹੀ ਇਸ ਖਲ ਜਗਨ ਦੇ ਵਿੱਚੋਂ ਬਾਹਰ ਨਿਕਲ ਸਕਦੇ ਹਾਂ। ਪਰ ਉਹਦੀ ਕਿਰਪਾ ਦੇ ਵਾਸਤੇ ਸਾਨੂੰ ਮੰਨਣਾ ਪਏਗਾ ਸਾਡੇ ਕੋਲ ਗਲਤੀਆਂ ਹੋ ਰਹੀਆਂ, ਅਸੀਂ ਔਗਣਾਂ ਦੇ ਭਰੇ ਹੋਏ ਹਾਂ ਜੇ, ਤੇ ਵਾਹਿਗੁਰੂ ਸਾਡੇ ਤੇ ਕਿਰਪਾ ਕਰ, ਸਾਨੂੰ ਵਿਵੇਕਤਾ ਵਾਲੀ ਬੁੱਧੀ ਦੇ ਦੇ, ਹਨਾ। ਹਾਰ ਪਰਿਓ ਸੁਆਮੀ ਕੈ ਦੁਆਰੇ ਦੀਜੈ ਬੁੱਧ ਵਿਵੇਕਾ। ਤੇ ਵਿਵੇਕਤਾ ਵਾਲੀ ਬੁੱਧੀ ਸਾਨੂੰ ਗੁਰੂ ਸ਼ਬਦ ਦੇ ਵਿੱਚੋਂ ਪ੍ਰਾਪਤ ਹੋਣੀ। ਫਿਰ ਸਾਡਾ ਸੁਰਤ ਦਾ ਸੰਬੰਧ ਸ਼ਬਦ ਨਾਲ ਜੁੜ ਜਾਏਗਾ। ਜਦੋਂ ਸ਼ਬਦ ਨਾਲ ਜੁੜ ਗਿਆ, ਆਪ ਨੜੇ ਗਿਰੀਵਾਨ ਮੈਂ ਸਿਰ ਨੀਵਾਂ ਕਰਦੇ, ਫਿਰ ਆਪਣੇ ਅੰਦਰ ਝਾਤੀ ਮਾਰਾਂਗੇ, ਫਿਰ ਦਿਸੇਗਾ ਕਿ ਵਾਕਈ ਆ ਗੰਦਗੀ ਪਈ ਹੋਈ ਹੈ ਜੀ, ਅੰਦਰ ਇਹ ਗੰਦਗੀ ਦੇ ਢੇਰ ਲੱਗੇ ਹੋਏ ਆ, ਤੇ ਇਹਨੂੰ ਚੁੱਕ ਕੇ ਬਾਹਰ ਸੁੱਟਣਾ। ਤੇ ਸਤਿਗੁਰੂ ਦੇ ਸ਼ਬਦ ਦੇ ਦੁਆਰਾ ਇਹ ਸਾਰਾ ਗੰਦ ਚੁੱਕ ਕੇ ਬਾਹਰ ਸੁੱਟ ਦਿਆਂਗੇ। ਪਰ ਸ਼ਰਤ ਇਹ ਹੈ, ਮਨ ਵੇਚੈ ਸਤਿਗੁਰ ਕੇ ਪਾਸ ਤੇ ਸੇਵਕ ਕੇ ਕਾਰਜ ਰਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।